ਅਚਾਰ ਵੀ ਹੈਗਾ। ਅੱਛਾ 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 ਅੱਛਾ, ਠੀਕ ਹੈ। ਗਊ ਸਾਰੀਆਂ ਠੀਕ ਨੇ? ਚੈੱਕ ਕੀਤੀਆਂ? ਪ੍ਰਧਾਨ ਜੀ ਕੋ ਗਊ ਬਿਮਾਰ ਤਾਂ ਨਹੀਂ ਹੋਈ?
ਬੜੀ ਮਿਹਨਤ ਕੀਤੀ ਹੈ ਤੁਸੀਂ ਨਾਲ ਤੁਹਾਡੇ ਪ੍ਰਧਾਨ ਸਾਹਿਬ ਨੇ।
ਸਤਿਕਾਰ ਕਰਨਾ, आशीर्वाद देना। भगवान के आगे अरदास करो, आप मंदिर के पुजारी हो, कि भगवान बंद कर दे यार। आज भी पानी आ रहा है बहुत। हाँ, आज फिर ਪਿੱਛੋਂ पानी छोड़ दिया। हाँ, आज भी पानी आ रहा है, बहुत बुरी हालत। तो आप तो अजनाले के बड़े अच्छे हमारे पुजारी हो जान।
ये भी अच्छे हैं ना, अमित जी अच्छे हैं।
हाँ, नहीं नहीं, पर आप अरदास करो,
ਬਹੁਤ ਮਿਹਨਤ ਕੀਤੀ ਇਹਨਾਂ ਨੇ। ਧੰਨਵਾਦ ਤੁਹਾਡਾ ਸਾਰੀ ਟੀਮ ਦਾ ਜੀ।
ਧੰਨਵਾਦ ਕਰਦੇ ਤੁਹਾਡਾ ਬਹੁਤ ਬਹੁਤ, ਤੁਹਾਡੀ ਟੀਮ ਨੇ ਸਵੇਰੇ ਸਾਥ ਦਿੱਤਾ ਜਿਹੜਾ ਬਹੁਤ ਜ਼ਿਆਦਾ, ਅਮਿਤ ਔਲ ਜੀ ਨੇ, ਭੱਟੀ ਸਾਹਿਬ ਨੇ, ਤੁਸੀਂ।
आप अरदास करो, भगवान को बोलो कि पंजाब से मेरे पर हाथ रखो, हमारा अजनाला बर्बाद हो चला यार।
ਅਮਰੋਜ ਐਮਡੀ ਸਾਹਿਬ ਕੋ ਵੀ ਲੱਗ ਆਏ। ਬਿਲਕੁਲ ਸਹੀ ਗੱਲ ਹੈ।
उनको बोलो यार ऐसा मत करो। हाँ हाँ, ਕੀ ਹਾਲ ਹੈ?
ਨਹੀਂ, ਮਿਲ ਚੋਂ ਆ
ਸ਼ੂਗਰ ਮਿਲ ਤੋਂ
ਹਾਂ, ਅੱਛਾ,
ਕਮੀ ਤੇ ਫੀਡ, ਤੁਸੀਂ ਸਵੇਰੇ ਫੋਨ ਕੀਤਾ ਤੂੜੀ ਦਾ ਇੰਤਜ਼ਾਮ ਕਰਤਾ ਜੀ।
ਹਾਂ ਹਾਂ, ਅੱਛਾ ਅੱਛਾ ਅੱਛਾ।
ਉੱਥੋਂ ਆ ਗਈ ਆ, ਫੇਰ ਤੂੜੀ ਆ।
ਬਾਟਲ ਲਿਆਓ ਫੀਡ ਪਾ ਕੇ।
ਹਾਂਜੀ, ਆਪਣੇ ਕੋਲ ਸਰ
ਉਹ ਕਿੱਥੇ ਚਾਰਾ ਕਿੱਥੇ?
ਸਰ ਲੈ ਆ ਗਏ
ਹਰਾ ਚਾਰਾ ਘੱਟ ਸੀ, ਦੋ ਹੱਥ ਜੀ ਨਾਲ ਅੰਮ੍ਰਿਤਸਰੋਂ ਮੰਗਵਾ ਲਏ ਉਹ।
ਆਪਣੇ ਪ੍ਰਧਾਨ ਜੀ।
ਇਹ ਕੀ ਆ? ਫੀਡ ਆ? ਫੀਡ ਪਾਈ ਆ ਵਿੱਚ?
ਹਾਂਜੀ, ਅਚਾਰ ਹੈਗਾ। ਅਚਾਰ ਹੈਗਾ।
ਵਿੱਚ ਫੀਡ ਵੀ ਦੇ
ਆਹ ਲਾ ਦੋ।
ਫੀਡ ਦੋ ਯਾਰ।
ਫੀਡ ਦਿਓ ਔਰ ਥੋੜਾ ਖੋਲੋ ਯਾਰ ਆ ਥੋੜਾ ਖੋਲੋ, ਤੋੜਾ ਖੋਲੋ ਆ ਗੱਡੀ ਲਿਆਏ ਹੈਗੇ ਆ, ਤੋੜਾ ਖੋਲੋ ਗੱਡੀ।
ਫੀਡ ਵੀ ਥੋੜੀ ਲਾ ਕੇ ਦਿਓ, ਫੀਡ ਲਾ ਥੋੜੀ। ਅਚਾਰ ਨਹੀਂ, ਮਿਕਸ ਤੂੜੀ ਚ ਮਿਕਸ
ਇਹ ਫੜੋ ਬਾਲਟੀ, ਲੈ ਕੇ ਆ ਗਾਂ ਦੇ ਕੋਲ। ਬੱਜੀ ਰਹਿਣ ਦੋ ਉਹਨੂੰ, ਬੱਜੀ ਰਹਿਣ ਦੋ ਯਾਰ। ਫੀਡ ਦਿਓ ਮੈਨੂੰ ਥੋੜੀ ਜਿਹੀ।
ਲਓ ਸਰ, ਆ ਜਾਓ, ਫੀਡ ਇਧਰ ਲੈ
ਆ ਗਏ, ਦੋ ਗੱਡੀਆਂ ਪਈਆਂ।
ਉਹ ਮੰਗਾ ਲਓ। ਦੋ ਗੱਡੀਆਂ ਹਰਾ ਚਾਰਾ ਵੀ ਅੰਕਲ ਆ ਜਾਏਗਾ ਸ਼ਾਮ ਤੱਕ।
ਅੱਛਾ,
ਮੰਤਰੀ ਸਾਹਿਬ,
ਜੱਗੇ, ਇਧਰਲੇ ਬੰਨੇ ਧਿਆਨ, ਪਰਲੇ ਬੰਨੇ ਜੱਗੇ।
ਆ ਜਾਓ,
ਇਹਨੂੰ ਨਾ ਥੱਲੇ ਰੱਖ ਦਿਓ ਇੱਥੇ।
ਆ ਜਾਓ।
ਹੈ ਮੰਤਰੀ ਸਾਹਿਬ, ਬੇਨਤੀ ਏਦਾਂ ਵੀ ਇਹ ਦੋਵਾਂ ਬੰਦਿਆਂ ਨੇ ਸਾਡਾ ਬੜਾ ਸਹਿਯੋਗ ਦਿੱਤਾ ਜੇ ਕੱਲ ਦਾ।
ਹਾਂ, ਇਹ ਬੰਦਿਆਂ ਦੀ ਡਿਊਟੀ ਲਾਈ ਆ ਵੀ ਤੁਸੀਂ ਇਹੀ ਕੰਮ ਕਰਨਾ।
ਇਹ ਭੱਟੀ ਸਾਹਿਬ ਦਾ ਤੇ ਸਾਡੇ ਅਮਿਤ ਜੀ ਦਾ।
ਹੂੰ
ਇਹ ਰਾਤ ਨਹੀਂ ਜੇ ਸੁੱਤੇ, ਤੁਹਾਨੂੰ ਮੈਂ ਦੱਸਾਂ।
ਹੂੰ ਹੂੰ
ਹਾਂ, ਇਹ ਕੱਲ ਵੀ ਸਵੇਰ ਦੇ ਲੱਗੇ ਜੇ ਤੇ ਡੰਗਰ ਸਾਰੇ ਇਹਨਾਂ ਦੀ ਵਜ੍ਹਾ ਨਾਲ ਇੱਥੇ ਆਏ ਹੋਏ।
ਇਹ ਮੰਤਰੀ ਸਾਹਿਬ ਨੇ ਹੁਕਮ ਲਾਇਆ, ਮੰਤਰੀ ਸਾਹਿਬ ਨੇ ਹੁਕਮ ਲਾਇਆ ਵੀ ਕੋਈ ਵੀ ਡੰਗਰ ਜਿਹੜਾ ਪਾਣੀ 'ਚ ਨਾ ਰਹਿ ਜੇ,
ਫੀਡ ਲੈ ਕੇ ਆਓ, ਫੀਡ ਲੈ ਕੇ ਆਓ। ਇਹਨਾਂ ਨੂੰ ਮੈਂ ਕਹਿ ਕੇ ਪਹਿਲਾਂ ਗਊਸ਼ਾਲਾ ਦਾ ਪ੍ਰਬੰਧ ਕਰੋ। ਹਾਂ,
ਨਹੀਂ ਨਹੀਂ, ਅਮਨ ਜੀ ਦਾ ਬਹੁਤ ਸਹਿਯੋਗ ਆ ਤੇ ਤੁਹਾਡਾ ਬੜਾ ਸਹਿਯੋਗ ਆ।
ਪਾਣੀ 'ਚ। ਇੱਕ ਸਰ,
ਅੱਜ ਤੇ ਸਾਡੇ ਨਾਲ ਆ, ਦੋਵੇਂ ਜਣੇ ਘਾਇਲ ਹੋਏ ਪਏ ਆ।
ਇੱਕ ਵੀ ਡੰਗਰ ਸਰ ਅੰਦਰ ਨਹੀਂ ਰਹਿਣ ਦਿੱਤਾ ਜੀ।
ਨਾ ਨਾ, ਕੋਈ
ਡੰਗਰ ਸਾਰੇ ਆ ਗਏ।
ਸਾਰਾ ਗਊ ਧਨ ਬਾਹਰ ਕੱਢਿਆ ਫਿਰ ਗਏ ਜੀ।
ਇੱਥੇ ਲੋਦੋ ਖੁੱਲੀ ਖੁੱਲੀ ਪਾ ਦੋ ਥਾਲੀ ਸਾਰਾ ਸੁੱਟ ਦੋ ਥੋੜੀ ਗਾਂਹ ਕਰਕੇ। ਹਾਂਜੀ ਹਾਂਜੀ।
ਇਹ ਸੇਵਾ ਕਰਨੀ ਹੈ ਇਹਨਾਂ ਦੀ।
ਆ ਲਓ ਇੱਕ ਸਾਈਡ ਨੂੰ ਜਗਜੀਤ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਦੂਜਾ ਕਿੱਥੇ?
ਇੱਥੇ
ਖਰਾਬ ਨਾ ਹੋ ਜਾਏ, ਬਸ ਇੰਨੀ ਗੱਲ ਹੈ।
ਇੱਕ ਦੋ ਇੱਕ ਦੋ ਫੜ ਦਿਓ ਗਾਈਆਂ।
ਹਾਂ, ਸਹੀ ਹੈ। ਚਲੋ, ਇਹ ਦੇਖੋ।
ਆ ਇੱਕ ਪਿੱਛੇ ਵੀ ਗਾਈ ਜੇ, ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ।
ਕੋਈ ਨਹੀਂ, ਕੋਈ ਨਹੀਂ,
ਡੰਗਰ ਡੰਗਰ।
ਇੱਥੇ ਗਊਸ਼ਾਲਾ ਅੰਦਰ ਵੀ ਜਿਹੜਾ ਪਾਣੀ ਬਹੁਤ ਜ਼ਿਆਦਾ, ਬਹੁਤ ਸਾਰੀਆਂ ਗਊਆਂ ਜਿਹੜੀਆਂ ਸੀ ਉਸ ਪਾਣੀ ਤੋਂ ਪ੍ਰਭਾਵਿਤ ਹੋ ਰਹੀਆਂ ਸੀ।
ਕੋਈ ਨਹੀਂ, ਆ ਜਾਓ, ਆ ਜਾਓ,
ਪਰ ਜੇ ਗੱਲ ਕਰਾਂ ਮੈਂ ਸਾਬਕਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ, ਨਾਲ ਜਿਹੜੇ ਅਜਨਾਲਾ ਦੇ ਪ੍ਰਧਾਨ ਸਾਹਿਬ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਸਾਰੀ ਕਮੇਟੀ ਦੇ ਸਹਿਯੋਗ ਨਾਲ ਇੱਥੇ ਅੱਜ ਸਾਰੇ ਜਿਹੜੇ ਪਸ਼ੂ ਸੀਗੇ, ਗਾਈਆਂ ਸੀਗੀਆਂ, ਉਹਨਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਸੁਰੱਖਿਅਤ ਜਗ੍ਹਾ ਤੇ ਭੱਖਰ ਤਾਰਾ ਸਿੰਘ ਦੇ ਸਕੂਲ ਵਿੱਚ ਰੱਖ ਦਿੱਤਾ ਗਿਆ।
ਤੇ ਇੱਥੇ ਨਾ ਰੱਖੋ, ਮੈਂ ਤੁਹਾਨੂੰ ਦੱਸਦਾ। ਇਸ ਤਰ੍ਹਾਂ ਫੜੋ ਥਾਲੀ, ਹੁਣ ਆਹ ਥਾਲੀ ਫੜੋ ਤੁਸੀਂ, ਇਹਨੇ ਖਾਣਾ ਥੱਲੇ ਕਰੋ, ਥੱਲੇ ਕਰੋ ਤੁਸੀਂ ਇੱਥਾਂ ਆ।
ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਉਹਨਾਂ ਦੀ ਇੱਥੇ ਸੇਵਾ ਕੀਤੀ ਜਾ ਰਹੀ
ਆ ਜਾਓ। ਹੋਰ ਲਓ, ਹੋਰ ਫੜੋ ਕਰੋ।
ਇੱਕ ਤੇ ਗਾਈ ਇੱਥੇ ਫੜ ਲਿਓ ਸਰ, ਇੱਥੇ ਲੈ ਆਓ।
ਹੈ। ਹੋਰ ਵੀ ਮੈਂ ਸ਼ਹਿਰ ਦੀ ਗੱਲ ਕਰਾਂ, ਸ਼ਹਿਰ ਕਮੇਟੀ ਆ ਕੇ
ਨਹੀਂ ਨਹੀਂ, ਕੋਈ ਨਹੀਂ, ਉੱਥੇ ਖਵਾ ਦੇਣੀ ਆਪਾਂ।
ਤੇ
ਫੌਜੀ ਸਾਹਿਬ, ਛੱਡਿਓ, ਛੱਡ ਦਿਓ, ਛੱਡ ਦਿਓ।
ਧਾਲੀਵਾਲ ਪਹੁੰਚੇ ਨੇ, ਜਿਹੜੇ ਆਪ ਆਪਣੇ ਹੱਥੀਂ ਪਸ਼ੂਆਂ ਨੂੰ ਇੱਥੇ ਜਿਹੜੇ ਗਊਆਂ ਨੂੰ ਜਿਹੜੇ ਨੇ ਆਪ ਚਾਰਾ ਪਾਉਂਦੇ ਨਜ਼ਰ ਆਉਂਦੇ ਨੇ।
ਆਪਣਾ ਫੀਡ ਚੱਲ ਸਰ, ਫੀਡ ਫੜਿਓ ਆ ਉੱਚੋਂ।
ਤੁਸੀਂ ਦੇਖ ਰਹੇ ਹੋ ਕਿ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਆਪ ਬੜੀ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਅਸਲ 'ਚ ਬੜੇ ਪਿਆਰ ਨਾਲ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਗਊ ਮਾਤਾ ਦੀ ਸੇਵਾ ਲੋਕ ਬੜੇ ਚਾਅ ਤੇ ਉਤਸ਼ਾਹ ਨਾਲ ਕਰਦੇ ਨੇ।
ਹਾਂ, ਮੈਨੂੰ ਦੇ ਦਿਓ, ਆ ਫੜ ਲਓ। ਇਹਦੇ ਚ ਪਾ ਲਿਆ।
ਕਿਤੇ ਨਾ ਕਿਤੇ ਵੱਡੇ ਪੱਧਰ ਤੇ ਲੋਕ ਇਹ ਪੂਜਣ ਵਾਸਤੇ ਆਉਂਦੇ ਨੇ, ਪਰ ਅੱਜ ਇੱਥੇ ਇੱਕ ਜ਼ਰੂਰਤ ਬਣੀ ਹੋਈ ਹੈ। ਉਸ ਨੂੰ ਚੀਜ਼ ਨੂੰ ਵੇਖਦੇ ਹੋਏ ਵੇਖੋ ਇੱਥੇ ਸਾਰੀ ਅਜਨਾਲਾ ਦੀ ਟੀਮ ਪਹੁੰਚੀ ਹੋਈ ਹੈ, ਨਾਲ ਇੱਥੇ ਸਾਰੀ ਅਜਨਾਲਾ ਦੀ ਕਮੇਟੀ ਜਿਹੜੀ ਕਮੇਟੀ ਆ, ਟੀਮ ਆ, ਸਾਰੀ ਪਹੁੰਚੀ ਹੋਈ ਹੈ। ਨਾਲ ਨਾਲ ਇੱਥੇ ਜਿਹੜੇ ਧਾਲੀਵਾਲ ਸਾਹਿਬ ਵੱਲੋਂ ਲਗਾਤਾਰ ਆਪਣੇ ਹੱਥੀਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਤੇ ਇਹਨਾਂ ਗਊਆਂ ਨੂੰ ਜਿਹੜੇ ਆ ਤੇ ਫੀਡ ਅਤੇ ਨਾਲ ਜਿਹੜਾ
ਇਹਦੇ ਚ ਬੰਦ,
ਚਲ,
ਪੱਠੇ ਨੇ ਜਾਂ ਹੋਰ ਕਹਿ ਲਈਏ ਕਿਸ ਤਰੀਕੇ ਨਾਲ ਚਾਰਾ ਆ, ਉਹ ਖਵਾਇਆ ਜਾ ਰਿਹਾ।
ਇੱਧਰ ਸੁੱਟ ਲੈ।
ਤਕਰੀਬਨ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇਹ ਸੇਵਾ ਹੱਥੀਂ ਕੀਤੀ ਜਾ ਰਹੀ ਹੈ ਤੇ ਲਗਾਤਾਰ ਜਿਸ ਤਰੀਕੇ ਨਾਲ ਪਾਣੀ ਨਾਲ ਪ੍ਰਭਾਵਿਤ ਹੋ ਰਹੇ ਨੇ ਲੋਕ ਬਹੁਤ ਵੱਡੇ ਪੱਧਰ ਤੇ। ਜੇ ਹਲਕਾ ਅਜਨਾਲਾ ਦੀ ਗੱਲ ਕਰਾਂ ਤੇ ਅਜਨਾਲਾ ਦੇ 50 ਤੋਂ 60 ਪਿੰਡ ਪ੍ਰਭਾਵਿਤ ਹੋਏ ਨੇ ਜਿਹੜੇ ਵੱਡੇ ਪੱਧਰ ਤੇ ਪਾਣੀ ਦੇ ਨਾਲ। ਉਸ ਤੋਂ ਲੈ ਕੇ ਹੀ ਲਗਾਤਾਰ ਵੱਖ-ਵੱਖ ਸਰਕਾਰ ਵੱਲੋਂ ਟੀਮਾਂ ਲਗਾਈਆਂ ਗਈਆਂ, ਪਿੰਡਾਂ ਵਿੱਚ ਵੀ ਜਿਹੜੀਆਂ ਰਸਦਾਂ ਭੇਜੀਆਂ ਜਾ ਰਹੀਆਂ ਨੇ, ਜਿਹਨੇ ਮੈਂ ਗੱਲ ਕਰਾਂ ਤੇ ਪਸ਼ੂਆਂ ਲਈ ਚਾਰਾ ਭੇਜਿਆ ਜਾ ਰਿਹਾ। ਪਰ ਕਿਤੇ ਨਾ ਕਿਤੇ ਇਹ ਜਿਹੜੀ ਸੇਵਾ ਹੁੰਦੀ ਹੈ, ਸੇਵਾ ਨੂੰ ਜਿਹੜਾ ਖਾਸ ਤੌਰ ਤੇ ਕਰਨ ਲਈ ਧਾਲੀਵਾਲ ਸਾਹਿਬ ਪਹੁੰਚੇ ਨੇ, ਜਿਨ੍ਹਾਂ ਵੱਲੋਂ ਆਪਣੇ ਹੱਥਾਂ ਨਾਲ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਸਾਰੀਆਂ ਤਸਵੀਰਾਂ ਹੀ ਤੁਸੀਂ ਦੇਖ ਰਹੇ ਹੋ ਕਿ ਪੂਰੇ ਪਿਆਰ ਨਾਲ ਜਿਹੜੀ ਇਹ ਗਊਆਂ ਨੇ ਉਹਨਾਂ ਨੂੰ ਜਿਹੜਾ ਇਹ ਫੀਡ ਖਵਾਈ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਨਾਲ ਹੋਰ ਵੀ ਸਹਿਯੋਗੀ ਇੱਥੇ ਲੱਗੇ ਹੋਏ ਨੇ, ਨਾਲ ਜਿਹੜੇ ਪਿੰਡ ਦੇ ਲੋਕ ਨੇ, ਕੁਝ ਜਿਹੜੇ ਇੱਥੇ ਸੇਵਾਦਾਰ ਨੇ ਉਹ ਵੀ ਲੱਗੇ ਹੋਏ ਨੇ, ਆਪਣੀ ਸੇਵਾ ਨੂੰ ਜਿਹੜਾ ਬਾਖੂਬੀ ਨਿਭਾਉਂਦੇ ਨਜ਼ਰ ਆਉਂਦੇ ਨੇ।
ਆਖੋ ਆਖੋ, ਮੈਂ ਉੱਥੋਂ ਆਇਦਾ ਆ ਲਓ, ਆ ਫੜੋ, ਆ ਫੜੋ, ਆ ਫੜੋ।
ਇੱਥੇ ਸਾਡੇ ਨਾਲ ਧਾਲੀਵਾਲ ਸਾਹਿਬ ਮੌਜੂਦ ਵੀ ਨੇ, ਆਪਾਂ ਧਾਲੀਵਾਲ ਸਾਹਿਬ ਨਾਲ ਗੱਲ ਵੀ ਕਰਾਂਗੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਇਹ ਹੱਥੀਂ ਸੇਵਾ ਕਰਨ ਦਾ ਮੌਕਾ ਮਿਲਿਆ ਹੈ?
ਨਾ ਨਾ, ਉਹ ਇਹ ਦੇਖੋ, ਇਹ ਸਾਡਾ ਸਰਮਾਇਆ ਨੇ, ਸਾਡੀਆਂ ਗਊ, ਸਾਡੀਆਂ ਮੱਝਾਂ। ਸਾਨੂੰ ਕੀ ਕਹਿੰਦੇ ਆ ਸਿਆਣੇ, ਕਹਿੰਦੇ ਆ ਦੁੱਧ ਤੇ ਪੁੱਤ ਜਿਹਦੇ ਘਰ ਹੋਵੇ, ਉਹਦੇ ਘਰ ਸਭ ਕੁਝ ਹੁੰਦਾ। ਇਹ ਸਾਨੂੰ ਦੁੱਧ ਦਿੰਦੀਆਂ ਯਾਰ ਸਾਡੀਆਂ। ਵੈਸੇ ਵੀ ਗਾਂ ਜਿਹੜੀ ਆ, ਸਾਡਾ ਵਿਰਾਸਤ ਦੇ ਵਿੱਚ ਬੜੀ ਇਹਦੀ ਥਾਂ ਵੱਡੀ। ਇਹ ਦੁੱਧ ਦਿੰਦੇ ਡੰਗਰ ਸਾਨੂੰ।
ਇਹਨਾਂ ਦੇ ਦੁੱਧ ਨਾਲ ਦਹੀਂ, ਆਪਾਂ ਚਾਵਾਂ, ਮੱਖਣ, ਕਿੰਨਾ ਕੁਝ ਖਾਂਦੇ। ਇਹ ਵਿਚਾਰੇ ਬੇਸਹਾਰੇ, ਬੇਜ਼ਮੀਨ। ਇਹ ਬੰਦੇ ਜਿਹੜੇ ਗਊਸ਼ਾਲਾ ਕਮੇਟੀ ਦੇ ਪ੍ਰਧਾਨ ਨੇ, ਉਹ ਸਾਡੇ ਮੰਦਰ ਦੇ ਪੁਜਾਰੀ ਜੀ ਆਏ ਸੀਗੇ।
ਜੀ ਜੀ
ਇਹ ਬਹੁਤ ਕੰਮ ਕਰਦੇ, ਇਹ ਬਹੁਤ ਕੰਮ ਕਰਦੇ। ਤੇ ਮੈਂ ਕੱਲ ਸਭ ਤੋਂ ਪਹਿਲਾਂ ਇਹਨਾਂ ਨੂੰ ਕਿਹਾ ਕਿ ਗਊਸ਼ਾਲਾ ਖਾਲੀ ਕਰ ਦਿਓ, ਪਾਣੀ ਆ ਗਿਆ ਉੱਥੇ। ਇੱਥੇ ਲਿਆਂਦਾ, ਇਹਨਾਂ ਦੇ ਚਾਰੇ ਦਾ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ। ਔਰ ਮੈਂ ਸਭ ਲੋਕਾਂ ਨੂੰ ਕਹੂੰਗਾ ਕਿ ਯਾਰ ਬਹੁਤ, ਅੱਜ ਮੈਂ ਪੜ੍ਹਦਾ ਹੁੰਦਾ ਸੀ, ਇੱਕ ਅਖਬਾਰ ਨੇ ਲਾਇਆ ਕਿ ਇਹ ਸਭ ਤੋਂ ਭਿਆਨਕ ਟਾਈਮ ਹੈ ਪੰਜਾਬ ਦੇ ਉੱਤੇ ਔਰ ਸਭ ਤੋਂ ਵੱਡੇ ਹੜ੍ਹ ਨੇ। ਔਰ ਅੱਜ ਵੀ ਹੁਣੇ ਮੈਨੂੰ ਅਫਸਰਾਂ ਨੇ ਦੱਸਿਆ ਕਿ ਪਾਣੀ ਪਿੱਛੋਂ ਫੇਰ ਛੱਡਿਆ ਗਿਆ, ਉਹ ਪਾਣੀ ਸ਼ਾਮ ਤੱਕ ਆ ਜਾਊਗਾ ਇੱਥੇ। ਸਾਡੇ ਬਾਜ਼ਾਰਾਂ 'ਚ ਪਾਣੀ ਵੜ ਚੱਲਿਆ। ਇਸ ਕਰਕੇ ਇਹ ਬੇਸਹਾਰਾ ਤੇ ਕੀ ਕਹਿੰਦੇ ਆ, ਬੇਜ਼ਬਾਨੇ ਜਿਹੜੇ ਆ, ਇਹਨਾਂ ਦੀ ਇੱਕ ਕਮੇਟੀ ਰੋਜ਼ ਸੇਵਾ ਕਰਦੀ ਹੈ ਤੇ ਇੱਕ ਦਿਨ ਅਸੀਂ ਵੀ ਕਰਾਂਗੇ ਤੇ ਸਰ ਭਗਵਾਨ ਉੱਤੇ ਵੇਖ ਰਿਹਾ।
ਧਾਲੀਵਾਲ ਸਾਹਿਬ, ਬੜੀ ਵੱਡੀ ਸੇਵਾ ਹੈ, ਕਿਉਂਕਿ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਲੋਕ ਘਰਾਂ ਤੋਂ ਪੂਜਣ ਲਈ ਆਉਂਦੇ ਨੇ ਗਊਆਂ ਨੂੰ, ਬੜੇ ਵੱਡੇ ਪੱਧਰ ਤੇ ਪੱਠੇ ਲੈ ਕੇ ਆਉਂਦੇ ਨੇ ਜਾਂ ਕੋਈ ਵੱਖੋ ਵੱਖਰੀ ਚੀਜ਼ਾਂ ਬਣਾ ਕੇ ਲਿਆਉਂਦੇ ਨੇ ਕਿ ਗਊਆਂ ਨੂੰ ਪੂਜਿਆ ਜਾਂਦਾ, ਪਰ ਇਹ ਤੁਹਾਨੂੰ ਸੇਵਾ ਮਿਲੀ ਅੱਜ, ਕਿਉਂਕਿ ਅਚਾਨਕ ਜਿਹੜੀ ਇੱਕ ਭੀੜ ਬਣੀ ਆ ਪੂਰੇ ਹਲਕੇ ਉੱਤੇ, ਵੱਡੀ ਭੀੜ ਬਣੀ ਆ ਕਿ ਬਹੁਤ ਸਾਰਾ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ ਲੋਕ ਪ੍ਰਭਾਵਿਤ ਹੋ ਰਹੇ ਨੇ, ਪਰ ਜਿਹੜੀ ਸਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ, ਜਿੱਥੇ ਜਿੱਥੇ ਲੋਕਾਂ ਨਾਲ ਦਰਦ ਵੰਡ ਰਹੇ ਹੋ, ਨਾਲ ਲੋਕੀ ਸੇਵਾ ਵੀ ਕਰ ਰਹੇ ਹੋ।
ਦੇਖੋ, ਬੰਦੇ ਦੇ ਸਾਨੂੰ ਵਿਚਾਰੇ ਜਿਹੜੇ ਫਸੇ ਆ, ਉਹਨਾਂ ਕੋਲ ਮੋਬਾਈਲ ਫੋਨ ਨੇ, ਸਾਨੂੰ ਕਾਲਾਂ ਕਰਦੇ ਆ ਕਿ ਭਾਜੀ ਸਾਨੂੰ ਦੁੱਧ ਦੇ ਦਿਓ, ਭਾਜੀ ਸਾਨੂੰ ਪਾਣੀ ਦੇ ਦਿਓ, ਭਾਜੀ ਸਾਨੂੰ ਆਟਾ ਦੇ ਦਿਓ। ਬੰਦੇ ਨੂੰ ਜ਼ੁਬਾਨ ਦਿੱਤੀ ਆ।
ਬਿਲਕੁਲ।
ਇਹ ਵਿਚਾਰੇ ਕਿੱਦਾਂ ਕਹਿਣ ਆਪਾਂ ਨੂੰ ਵੀ ਅਸੀਂ ਭੁੱਖੇ ਖੜੇ ਆ। ਔਰ ਮੈਂ ਮੱਝਾਂ ਲੱਭ ਲੱਭ ਕੇ ਮੱਝਾਂ ਵੀ ਕਿ ਕੋਈ ਭੁੱਖੀ ਮੱਝ ਨਾ ਰਹਿ ਜਾਏ ਯਾਰ। ਬੰਦੇ ਦੇ ਸਵੇਰੇ ਅਮਨ ਅੱਜ ਵੀ ਗਈ, ਸਵੇਰੇ ਮੇਰੀ ਬੇਟੀ ਗਈ ਹੈ, ਉਹ ਵੀ ਵੰਡਣ ਡਈ ਹੈ, ਚਾਰਾ ਹੀ ਵੰਡਣ ਡਈ ਹੈ। ਔਰ ਮੈਂ ਉਹਨਾਂ ਨੂੰ ਪੱਕੀ ਕੀਤੀ ਹੈ ਕਿ ਕੋਈ ਗਾਂ, ਕੋਈ ਮੱਝ ਭੁੱਖੀ ਨਾ ਰਹਿ ਜਾਏ ਵਿਚਾਰੀ। ਬੰਦਾ ਭੁੱਖਾ ਰਹਿ ਜਾਊਗਾ ਤੇ ਕਾਲ ਕਰ ਦੂਗਾ ਕਿ ਮੈਨੂੰ ਭੁੱਖ ਲੱਗੀ ਹੈ ਯਾਰ, ਮੈਨੂੰ ਆ ਕੁਝ ਦੇ ਦਿਓ। ਇਹ ਵਿਚਾਰੇ ਕਿੱਥੇ ਕਾਲ ਕਰਨਗੇ, ਦੱਸੋ ਤੁਸੀਂ? ਇਹ ਬੱਝੇ ਆ, ਜੇ ਇਹਨਾਂ ਦੀ ਸੇਵਾ ਹੀ ਨਹੀਂ ਕਰਾਂਗੇ, ਇਹਨਾਂ ਨੂੰ ਕੌਣ ਪਾਊਗਾ ਪੱਠੇ ਦਾ?
ਧਾਲੀਵਾਲ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਸੇਵਾ ਕਰ ਰਹੇ ਹੋ, ਪਰ ਕੁਝ ਲੋਕ ਆਪਣੀਆਂ ਨਿੱਜੀ ਫਾਇਦਾ ਲੈ ਰਹੇ, ਕਿਉਂਕਿ ਮੈਂ ਦੇਖ ਰਿਹਾ ਜਦੋਂ ਪਸ਼ੂਆਂ ਗਊਆਂ ਜਿਹੜੀਆਂ ਦੁੱਧ ਦੇਣੋਂ ਹਟ ਦਿੰਦੀਆਂ ਨੇ, ਫਿਰ ਉਹਨਾਂ ਨੂੰ ਸੜਕਾਂ ਤੇ ਛੱਡ ਦਿੰਦੇ ਨੇ। ਪਰ ਅੱਜ ਹੁਣ ਦੁਧਾਰੂ ਗਊਆਂ ਨੂੰ ਜਿਹੜਾ ਇੱਥੋਂ ਰਾਤ ਨੂੰ ਕੱਢਿਆ ਗਿਆ, ਲੈ ਜਾ ਗਿਆ, ਆਪਣੇ ਘਰਾਂ ਨੂੰ ਲੈ ਗਏ ਨੇ। 10 ਤੋਂ 12 ਗਊਆਂ ਦੱਸਿਆ ਗਿਆ ਵੀ ਘੱਟ ਨੇ ਸਾਡੇ ਖਾਤੇ ਵਿੱਚੋਂ, ਜਿਹੜੀਆਂ ਲੋਕ ਦੁਧਾਰੂ ਗਾਵਾਂ ਸੀ, ਜਿਹੜੀਆਂ ਮਹਿੰਗੀਆਂ ਗਾਵਾਂ ਸੀ, ਉਹਨਾਂ ਨੂੰ ਲੈ ਗਏ ਨੇ। ਕੀ ਅਪੀਲ ਕਰੋਗੇ, ਕਿਸ ਤਰੀਕੇ ਦੀ ਹੋਊਗਾ?
ਉਹ ਯਾਰ ਕੋਈ ਕੀ ਕਹਾਂ, ਪੰਜਾਬੀਓ ਸ਼ਰਮ ਕਰੋ ਯਾਰ। ਗਊਸ਼ਾਲਾ ਚੋਂ ਗਾਈਆਂ ਚੋਰੀ ਕਰ ਲਈਆਂ ਤੁਸੀਂ ਯਾਰ, ਤੁਹਾਨੂੰ ਕੋਈ ਸ਼ਰਮ ਨਹੀਂ ਆਉਂਦੀ ਯਾਰ?
ਇਹ ਬੇਜ਼ਬਾਨਾਂ ਨੂੰ ਚੋਰੀ ਕਰਨ ਦੇ ਯਾਰ, ਜਿਹੜੀਆਂ ਦੁੱਧ ਦਿੰਦੀਆਂ ਉਹਨਾਂ ਨੂੰ ਲੈ ਗਏ। ਆਹ ਕਿੰਨੇ ਕੱਢਦੀਆਂ? ਇਹਨਾਂ ਨੂੰ ਪੇਟ ਲੱਗਾ, ਇਹਨਾਂ ਨੂੰ ਰੋਟੀ ਕਿੰਨੇ ਦੇਣੀ ਆ? ਇਹਨਾਂ ਨੂੰ ਕਿੰਨੇ ਚਾਰਾ ਦੇਣਾ? ਉਹਦਾ ਦੁੱਧ ਵੇਚਣ ਲਈ ਤਾਂ ਲੈ ਗਏ ਆਪਣੇ ਘਰ, ਇਹਨਾਂ ਨੂੰ ਕੌਣ ਖੜੂਗਾ? ਮੇਰੀ ਹੱਥ ਜੋੜ ਕੇ ਬੇਨਤੀ ਹੈ, ਕੱਲ ਮੈਂ ਤੁਹਾਡੇ ਬਾਜ਼ਾਰਾਂ 'ਚ ਗਿਆ ਸੀ, ਮੈਂ ਬਾਜ਼ਾਰਾਂ ਵਾਲਿਆਂ ਨੂੰ ਕਿਹਾ ਯਾਰ ਕਾਲਾ ਬਾਜ਼ਾਰੀ ਨਾ ਕਰੋ, ਹੱਥ ਜੋੜ ਕੇ ਕਿਹਾ, ਗੈਸ ਏਜੰਸੀ ਵਾਲਿਆਂ ਨੂੰ ਕਿਹਾ। ਮੈਨੂੰ ਰਾਤੀ ਤੁਹਾਡੇ ਅਜਨਾਲੇ ਸ਼ਹਿਰ ਚੋਂ ਕਰੀਬ 35-40 ਕਾਲਾਂ ਆਈਆਂ ਕਿ ਸਰ ਬਿਲਕੁਲ ਠੀਕ ਹੈ, ਹੁਣ ਕੋਈ ਬੰਦਾ ਇਦਾਂ ਨਹੀਂ ਕਰਦਾ। ਮੈਂ ਕਿਹਾ ਜਿਹੜਾ ਕਰੂ ਮੈਨੂੰ ਦੱਸਿਓ। ਆਪਣੇ ਭਰਾ ਨੇ, ਸਾਰੇ ਦੁਕਾਨਦਾਰ ਆਪਣੇ ਭਰਾ ਨੇ, ਸਭ ਨੂੰ ਹੱਥ ਹੀ ਜੋੜੇ ਆਪਾਂ।
ਬਿਲਕੁਲ ਬਿਲਕੁਲ ਜੀ, ਆਪਣਾ ਹਲਕਾ।
ਪਰ ਜੇ ਕੋਈ ਬੰਦਾ ਬਲੈਕਮੇਲ ਕਰੂ ਤਾਂ ਉਹਦੇ ਖਿਲਾਫ ਕਾਰਵਾਈ ਕਰਦੇ। ਸਿੱਧੀ ਗੱਲ ਹੈ, ਬਿਨਾਂ ਹੱਥ ਜੋੜਨਾ ਸਾਡਾ ਫਰਜ਼ ਹੈ ਭਰਾਵਾਂ ਦੇ ਅੱਗੇ ਕਿ ਨਾ ਕਰੋ। ਤੇ ਜੇ ਜ਼ਿਆਦਾ ਹੁਣ ਇਹਦੇ ਵਿੱਚ ਤੁਸੀਂ ਹੜ੍ਹਾਂ ਦੇ ਵਿੱਚ ਚੀਜ਼ਾਂ ਚੋਰੀ ਕਰਨ ਲੱਗ ਗਏ ਹੋ ਤੇ ਸਰ ਤੁਹਾਡਾ ਕਿਤੇ ਭਲਾ ਨਹੀਂ ਹੋਣਾ।
ਲੱਗਦਾ ਨਹੀਂ ਕਿ ਅਜਿਹੇ ਸਮੇਂ ਤੇ ਸਾਥ ਦੇਣਾ ਚਾਹੀਦਾ ਜਿੱਥੇ ਸਰਕਾਰਾਂ ਜ਼ੋਰ ਲਾਉ ਰਹੀਆਂ, ਘਰ ਘਰ ਸਾਨੂੰ ਯੋਗਦਾਨ ਦੇਣਾ ਚਾਹੀਦਾ
ਮੈਂ ਕਿਹਾ ਜੀ ਜੇ ਹਰ ਬੰਦੇ ਨੂੰ, ਕੁਝ ਲੋਕ ਸਿਆਸਤ ਕਰਨ ਤੇ ਲੱਗੇ ਆ, ਉਹ ਮੈਂ ਕਿਹਾ ਜਾਣ ਦਿਓ ਪਿਓ ਦੇ ਪੁੱਤੋ, ਕੋਈ ਸੇਵਾ ਕਰੋ ਲੋਕਾਂ ਦੀ, ਲੋਕਾਂ ਦੀ ਸੇਵਾ ਕਰੋ ਯਾਰ, ਕਿਹੜੇ ਕੰਮ ਨੂੰ ਪਏ ਸਿਆਸਤ?
ਜੀ।
ਮੈਨੂੰ ਗਾਲਾਂ ਕੱਢਣੀਆਂ ਬਾਅਦ ਚ ਕੱਢ ਲਿਓ ਕਿਤੇ, ਹੜ੍ਹ ਜਦੋਂ ਨਿਬੜ ਜਾਣਗੇ ਫਿਰ ਤੁਹਾਨੂੰ ਗਾਲਾਂ ਦਾ ਜਵਾਬ ਦੇ ਦਾਂਗੇ, ਪਰ ਹੁਣ ਤੇ ਸੇਵਾ ਕਰੋ ਯਾਰ। ਹੁਣ ਤੇ ਲੋਕ ਫਸੇ ਉਦੋਂ ਆਪਣੀ ਸਿਆਸਤ ਕਰੀ ਜਾਂਦੇ ਯਾਰ, ਫਲਾਣੇ ਨੇ ਆਹ ਕਰਤਾ, ਢਿੰਗੜੇ ਆਹ ਕਰਤਾ, ਢਿੰਗੜੇ ਆਹ ਕਰਤਾ। ਲੈ ਉਹ ਯਾਰ ਜੋ ਤੂੰ ਕਰ ਸਕਦਾ ਬੰਦਿਆ ਉਹ ਕਰ। ਮੈਂ ਕੋਈ ਪੋਲੀਟੀਕਲ ਬੰਦਾ ਨਹੀਂ, ਮੈਂ ਕੋਈ ਐਮਐਲਏ ਮੰਤਰੀ ਨਹੀਂਗਾ, ਮੈਂ ਸਰ ਪੰਜਾਬੀ ਹਾਂ, ਪੰਜਾਬ ਤੇ ਭੀੜ ਬਣੀ ਆ। ਪਹਿਲਾ ਫਰਜ਼ ਮੇਰਾ ਇਹ ਬਣਦਾ ਕਿ ਮੈਂ ਪੰਜਾਬ ਦੇ ਲੋਕਾਂ ਦੀ ਬਾਂਹ ਫੜਾਂ, ਮੈਂ ਲੋਕਾਂ ਦੀ ਬਾਂਹ ਫੜ ਰਿਹਾ। ਮੈਂ ਕੋਈ ਸਿਆਸਤ ਨਹੀਂ ਕਰਨੀ, ਕਿਸੇ ਨੂੰ ਕੁਛ ਨਹੀਂ ਕਹਿਣਾ, ਪਰ ਮੈਂ ਪੰਜਾਬੀਆਂ ਦੇ ਭਲੇ ਲਈ ਜ਼ਿੰਦਗੀ ਦਾ ਆਖਰੀ ਸਾਹ ਜਿਹੜਾ ਆਪਣੇ ਪੰਜਾਬ ਲਈ ਲਊਂਗਾ, ਪੰਜਾਬ ਦੇ ਲੋਕਾਂ ਲਈ ਲਊਂਗਾ।
ਲੱਗਦਾ ਕਿ ਇਕਮੁੱਠ ਹੋ ਕੇ ਚੱਲਣਾ ਚਾਹੀਦਾ, ਲੱਗਦਾ ਕਿ ਇਕਮੁੱਠ ਹੋ ਕੇ ਚੱਲਣਾ ਚਾਹੀਦਾ ਜੀ, ਸਾਰਿਆਂ ਨੂੰ ਇੱਕ ਰਲ ਕੇ ਚੱਲਣਾ ਚਾਹੀਦਾ, ਸਹਿਯੋਗ ਦੇਣਾ
ਇਹਨਾਂ ਬੇਝੂਲ ਚੱਲਣਾ ਚਾਹੀਦਾ ਜਾਂ ਇਹਨਾਂ ਨੂੰ ਚੱਲਣਾ ਚਾਹੀਦਾ, ਕਿਉਂ ਨਹੀਂ ਚੱਲਣਾ ਚਾਹੀਦਾ? ਮੈਂ ਤਾਂ ਇਹਨਾਂ ਨੂੰ ਕਿਹਾ ਵੀ ਤੁਸੀਂ ਯਾਰ ਇਕੱਠੇ ਚੱਲੋ, ਪਹਿਲਾਂ ਸੇਵਾ ਤੇ ਕਰ ਲਓ।
ਬਿਲਕੁਲ, ਸਮਾਂ ਔਖਾ ਨੂੰ ਕੱਢ ਲਈਏ।
ਆਹ ਪਾਣੀ ਤੇ ਅੱਜ ਵੀ ਬਹੁਤ ਆ ਰਿਹਾ, ਔਖਾ ਸਮਾਂ ਤੇ ਕੱਢ ਲਓ, ਪਿਓ ਦੇ ਪੁੱਤੋ ਵੋਟਾਂ ਫੇਰ ਬਣਾ ਲਿਓ, ਵੋਟਾਂ ਵਾਟਾਂ ਨਹੀਂ ਪੈਣੀਆਂ, ਹੁਣ ਦੁਨੀਆ ਵਹਿੰਦੀ ਆ, ਉਹ ਸਮਾਂ ਹੀ ਲੰਘ ਗਿਆ। ਹੁਣ ਤੇ ਕੰਮ ਕਰੂਗਾ, ਅਮਲਾਂ ਦੇ ਹੋਣਗੇ ਦਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ, ਜੋ ਮਰਜ਼ੀ ਕਹੀ ਜਾਓ।
ਲੱਗਦਾ ਸਿਆਸੀ ਸਟੰਟ ਜ਼ਿਆਦਾ ਚੱਲਣ ਦੇ।
ਐਵੇਂ ਚੱਲੀ ਗੰਦ ਬੋਲਦੇ ਯਾਰ, ਕੰਮ ਨਹੀਂ ਕਰਦੇ, ਗੰਦ ਬੋਲਦੇ। ਸ਼ਰਮ ਆਉਣੀ ਚਾਹੀਦੀ ਇਦਾਂ ਦਾ ਗੰਦ ਬੋਲਣ ਲੱਗਾ। ਆਪਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ। ਉਹ ਬਾਅਦ ਚ ਕਰ ਦਿਓ, KuldeepDhaliwal ਇੱਥੇ ਹੀ ਆ, ਇਹ ਨਹੀਂ ਚੱਲਿਆ ਹੁਣ। ਆਹ ਅਗਲੀਆਂ ਚਾਰ ਪੀੜ੍ਹੀਆਂ ਨੂੰ ਚੰਬੜ ਕੇ ਦਊਗਾ, ਇਹ ਨਹੀਂ ਜਾਂਦਾ ਕਿਤੇ, ਜਿੱਥੋਂ ਮਰਜ਼ੀ ਗਾਲਾਂ ਕੱਢ ਲਿਓ, ਕੋਈ ਗੱਲ ਨਹੀਂ, ਪਰ ਹੁਣ ਸੇਵਾ ਕਰੋ ਪਿਓ ਦੇ ਪੁੱਤੋ। ਇਹ ਮੈਂ ਉਹਨਾਂ ਨੂੰ ਬੇਨਤੀ ਕਰਦੀ ਆ, ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਮੇਰੀ ਬੇਨਤੀ ਆ, ਜਾਂ ਜਿੰਨੇ ਜਿੰਨੇ ਇੱਥੋਂ ਗਾਂ ਚੋਰੀ ਖੜੀ ਆ ਉਹ ਗਾਂ ਵਾਪਸ ਕਰ ਦਿਓ ਯਾਰ, ਨਹੀਂ ਤਾਂ ਤੁਹਾਨੂੰ ਬੜਾ ਸਰਾਪ ਲੱਗਣਾ ਜੇ ਇਸ ਗੱਲ ਦਾ।
ਸਮਝਦੇ ਕਿ ਨਹੀਂ ਗੱਲ? ਇੱਕ ਮੈਂ ਕਹਿੰਦਾ ਭੱਟੀ ਸਾਹਿਬ, ਇਹ ਇੱਥੇ ਕੈਮਰੇ ਲਾ ਲਓ।
ਜੀ ਸਰ। ਠੀਕ ਸਰ, ਠੀਕ ਹੈ।
ਕੈਮਰਾ ਲਾ ਲਓ, ਕੈਮਰੇ ਔਨ ਕਰੋ।
ਠੀਕ ਸਰ।
ਜਦੋਂ ਤੁਹਾਨੂੰ ਪਤਾ ਲੱਗਦਾ ਕੋਈ ਬੰਦਾ ਚੋਰੀ ਕਰਦਾ, ਉਸੇ ਵੇਲੇ ਪੁਲਿਸ ਨੂੰ ਕਾਲ ਕਰਕੇ ਪਰਚਾ ਕਰਾ ਦਿਓ।
ਠੀਕ ਹੈ। ਠੀਕ ਸਰ।
ਕਿਸੇ ਨੂੰ ਮਾਫ ਨਹੀਂ ਕਰਨਾ।
ਠੀਕ ਸਰ।
ਜਿਹੜਾ ਬੰਦਾ ਹਲੇ ਗੜਬੜ ਕਰਦਾ, ਉਹਨੂੰ ਸਰ ਮਤਲਬ ਪੂਰੀ ਸਜ਼ਾ ਦੇਣੀ ਆ।
ਠੀਕ ਹੈ।
ਕੋਈ ਬੰਦਾ ਚੋਰੀ ਕਰਦਾ, ਕਿਸਾਨਾਂ ਦਾ ਨੁਕਸਾਨ ਕਰਦਾ, ਮਾਲ ਦਾ ਨੁਕਸਾਨ ਕਰਦਾ, ਮਜ਼ਦੂਰਾਂ ਦਾ ਨੁਕਸਾਨ ਕਰਦਾ, ਕੋਈ ਸੜਕ ਤੋੜਦਾ, ਕੋਈ ਨਹਿਰ ਤੋੜਦਾ, ਕੋਈ ਕੁਛ ਵੀ ਕਰਦਾ, ਕੋਈ ਬਲੇ ਪੁੱਟ ਦਿੰਦਾ, ਸਭ ਦੇ ਖਿਲਾਫ ਕਾਰਵਾਈ ਕਰਦਾ।
ਠੀਕ।
ਠੀਕ ਹੈ? ਇੱਥੋਂ ਅੱਗੇ ਗਾਂ ਨਹੀਂ ਚੋਰੀ ਹੋਣੀ ਚਾਹੀਦੀ।
ਠੀਕ।
ਬਿਲਕੁਲ
ਚਾਹੇ ਆਪ ਰਾਤ ਨੂੰ ਇੱਥੇ ਮੰਜਾ ਡਾਲੋ।
ਠੀਕ,
ਠੀਕ ਸਰ।
ਹਾਂ, ਮੇਰਾ ਮੰਜਾ ਡਾਓ, ਮੈਂ ਸੌਂਗਾ ਰਾਤ ਨੂੰ ਇੱਥੇ। ਹਾਂ।
ਬਿਲਕੁਲ, ਜਿਸ ਤਰੀਕੇ ਨਾਲ ਧਾਲੀਵਾਲ।